ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ, ਲਿਖ ਕੇ, ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਸਾਨੂੰ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ, ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਸਾਡੇ ਪਰਮ ਪਿਤਾ ਜੀ ਹਨ। ਉਹਨਾਂ ਤੇ ਵਿਸ਼ਵਾਸ ਕਰੋ, ਮਹਿਸੂਸ ਕਰੋ ਉਹਨਾਂ ਨੂੰ ਕਿ ਉਹ ਸਾਡੇ ਹਮੇਸ਼ਾ ਅੰਗ ਸੰਗ ਹਨ। ਜਿਵੇਂ ਇਸ ਦੁਨਿਆਵੀ ਜੀਵਨ ਦੇ ਵਿੱਚ ਸਾਡੇ ਮਾਤਾ ਪਿਤਾ ਸਾਨੂੰ ਇਸ ਦੁਨੀਆ ਤੋਂ ਬਚਾਉਂਦੇ ਆ, ਇੱਦਾਂ ਹੀ ਉਹ ਸਾਡੇ ਪਰਮ ਪਿਤਾ ਜੀ ਸਾਨੂੰ, ਅਕਾਲ ਪੁਰਖ ਸਾਨੂੰ ਹਰ ਟਾਈਮ, ਹਰ ਸਮੇਂ ਕਿਹੜੇ ਕਿਹੜੇ ਕਸ਼ਟਾਂ ਤੋਂ ਬਚਾ ਰਹੇ ਆ, ਇਹ ਅਸੀਂ ਨਹੀਂ ਜਾਣ ਸਕਦੇ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ, ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ ਕਿ ਕਿਹੜੇ ਮਿੰਟ, ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ, ਕੋਈ ਵੀ ਨਹੀਂ ਜਾਣਦਾ। ਸਤਸੰਗ ਕਰਨ ਵਾਲੇ ਦਾ ਭਲਾ ਹੁੰਦਾ ਤੇ ਸਤਸੰਗ ਸੁਣਨ ਵਾਲੇ ਦਾ ਭਲਾ ਹੁੰਦਾ। ਇਸ ਕਰਕੇ ਸੰਗਤ ਜੀ, ਸਤਸੰਗ ਨੂੰ ਪੂਰਾ ਸੁਣੋ। ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ ਔਰ ਸਤਸੰਗ ਕਰਦੇ ਹੋਏ ਭੁੱਲ ਚੁੱਕ ਹੋ ਜਾਵੇ ਤਾਂ ਮਾਫ਼ ਕਰਨਾ ਗੁਰੂ ਜੀ, ਮਾਫ਼ ਕਰਨਾ ਸੰਗਤ ਜੀ। ਅੱਜ ਦਾ ਸਤਸੰਗ ਸਾਨੂੰ ਇੱਕ ਆਂਟੀ ਜੀ ਨੇ ਭੇਜਿਆ ਹੈ। ਉਹਨਾਂ ਦੇ ਦੋ ਸਤਸੰਗ ਹਨ ਤੇ ਅਸੀਂ ਆਂਟੀ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਆਪਣੀਆਂ ਬਲੈਸਿੰਗਸ ਜਿਹੜੀਆਂ ਗੁਰੂ ਪਿਤਾ ਜੀ ਦੁਆਰਾ ਮਿਲਦੀਆਂ ਹਨ, ਉਹ ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਸਰਬੱਤ ਦਾ ਭਲਾ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੀਏ ਤੇ ਸਰਬੱਤ ਦਾ ਭਲਾ ਕਰਨ ਦਾ ਕੋਸ਼ਿਸ਼ ਕਰੀਏ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਦੇ ਸਿਰ ਤੇ ਖੁਸ਼ੀਆਂ ਭਰਿਆ, ਆਸ਼ੀਰਵਾਦ ਭਰਿਆ ਹੱਥ ਇੱਦਾਂ ਹੀ ਰੱਖਣ। ਅਸੀਂ ਸਿਹਤਮੰਦ ਜੀਵਨ ਜੀਏ। ਗੁਰੂ ਪਿਤਾ ਜੀ ਸਾਨੂੰ ਇੱਕ ਨਿਰੋਗੀ ਸਰੀਰ ਦਾ ਵਰਦਾਨ ਦੇਣ, ਜਿਹਨੇ ਸਾਨੂੰ ਉਹਨਾਂ ਨਾਲ ਜੋੜਿਆ, ਉਹਨੂੰ ਸਿਹਤ ਬਖਸ਼ਣ, ਚੰਗੀ ਸਿਹਤ ਬਖਸ਼ਣ। ਗੁਰੂ ਪਿਤਾ ਜੀ, ਇਹੀ ਅਰਦਾਸ ਹੈ। ਪਲੀਜ਼ ਸਾਨੂੰ ਬਿਲਕੁਲ ਜਿਹੜੀ ਹੈਗੀ ਆ ਠੀਕ ਕਰ ਦਿਓ। ਕੋਈ ਜਿਹੜਾ ਹੈਗਾ ਆ ਭੁੱਲ ਚੁੱਕ ਹੁੰਦੀ ਹੈ ਤਾਂ ਸਾਨੂੰ ਮਾਫ਼ ਜ਼ਰੂਰ ਕਰੋ ਗੁਰੂ ਪਿਤਾ ਜੀ। ਆਓ ਸੁਣਦੇ ਹਾਂ ਬਹੁਤ ਹੀ ਪਿਆਰਾ ਸਤਸੰਗ ਆਂਟੀ ਜੀ ਦੀ ਬਾਣੀ ਦੇ ਵਿੱਚ ਹੀ। ਸੰਗਤ ਜੀ, ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਸੰਗਤ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਸਤਸੰਗ ਸ਼ੇਅਰ ਕਰਨ ਤੋਂ ਪਹਿਲਾਂ ਮੰਤਰ ਜਾਪ ਕਰਾਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਨੂੰ ਗੁਰੂ ਜੀ ਦੇ ਮੈਸੇਜ ਆਉਂਦੇ ਨੇ ਬਹੁਤ ਵਧੀਆ ਵਧੀਆ। ਸੰਗਤ ਜੀ, ਮੈਂ ਤੁਹਾਨੂੰ ਪਹਿਲੇ ਗੁਰੂ ਜੀ ਦੇ ਮੈਸੇਜ ਸੁਣਾਵਾਂਗੀ, ਫਿਰ ਆਪਣਾ ਛੋਟਾ ਸਾ ਸਤਸੰਗ ਸ਼ੇਅਰ ਕਰਾਂਗੀ। पुत्र, तू बस सब्र कर और मुझ पे भरोसा रख, वो चमत्कार भी होगा जिसका तुझे इंतजार है। बादल आज से सुख में बदल रहे हैं। जा, तेरा भाग्य आज से मैंने अच्छे से भी अच्छा कर दिया है। शुक्राना करना ना भूलें। जय गुरु जी, शुक्राना गुरु। तेरे कहने से पहले मैं तेरे बारे में ही सोचता हूँ। जो अपना ना हुआ उसे पर हक ना जताना और जो कभी समझ ना सके उसको कभी दुख मत बताना। तू दिल छोटा ना कर पगली, अंतिम फैसला तेरे हक में ही होगा। तेरा पिता बैठा है, ਗੁਰੂ ਦਾ ਟੈਸਟ ਨਹੀਂ ਲਈਦਾ, ਗੁਰੂ ਨੂੰ ਅਜਮਾਈਦਾ ਨਹੀਂ।
ਹੁੰਦਾ, ਗੁਰੂ ਦਾ ਮੰਤਰ ਜਾਪ ਕਰੀਦਾ ਹੁੰਦਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ। ਗੁਰੂ ਜੀ ਕਹਿੰਦੇ ਨੇ, ਆਪਣੇ ਕਰਮ ਚੰਗੇ ਰੱਖੋ, ਬਾਕੀ ਸਭ ਚੰਗਾ ਹੀ ਹੋਏਗਾ। 1 ਟੂ 1 तेरा कल्याण होगा। माँ के आगे अगर स्वर्ग भी रख दो तो भी वह अपने बच्चे का सुख ही मांगेगी, क्योंकि बच्चों के सुख के आगे स्वर्ग का सुख भी कुछ नहीं हो। ਹੈਪੀ ਮਦਰਸ ਡੇ ਮੰਮਾ। ਗੁਰੂ ਜੀ ਨੇ ਮੈਨੂੰ ਬਹੁਤ ਵਧੀਆ ਤਿਤਲੀਆਂ 'ਚ ਦਰਸ਼ਨ ਦਿੱਤੇ। ਸੰਗਤ ਜੀ, ਜਿੱਥੇ ਵੀ ਮੈਂ ਜਾਂਦੀ ਹਾਂ, ਮੇਰੇ ਨਾਲ ਔਰੇਂਜ ਕਲਰ ਦੀ ਤਿਤਲੀ ਨਾਲ ਹੀ ਹੁੰਦੀ, ਚਾਹੇ ਜਿੱਥੇ ਵੀ ਜਾਵਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਤੁਸੀਂ ਯਕੀਨ ਨਹੀਂ ਕਰੋਗੇ, ਮੇਰੇ ਘਰ ਸੱਪ ਵੜ ਆਇਆ। ਅਸੀਂ ਬਾਹਰ ਰੋਟੀ ਪਾਉਣ ਜਾ ਰਹੀ ਸੀ ਮੈਂ ਆਪਣੀ ਭਾਂਜੀ ਨਾਲ। ਸੰਗਤ ਜੀ, ਮੇਰੀ ਭਾਂਜੀ ਨੇ ਮੈਨੂੰ ਕਿਹਾ ਵੀ ਸੱਪ ਆਇਆ ਹੋਇਆ ਮਾਸੀ। ਮੈਂ ਕਿਹਾ ਸ਼ਾਇਦ ਝੂਠ ਬੋਲਦੇ ਨੇ ਬੱਚੇ, ਪਰ ਬੱਚੇ ਤਾਂ ਭਗਵਾਨ ਦਾ ਰੂਪ ਹੁੰਦੇ ਨੇ, ਬੱਚੇ ਕਿੱਥੇ ਝੂਠ ਬੋਲਦੇ ਨੇ। ਸੰਗਤ ਜੀ, ਹਲਕਾ ਬਰਾਊਨ ਕਲਰ ਦਾ ਸੱਪ, ਇੰਨਾ ਵੱਡਾ। ਸੰਗਤ ਜੀ, ਗੁਰੂ ਜੀ ਨੇ ਕਿਹਾ ਸੀ ਮੈਨੂੰ ਪਛਾਣ ਲਈਂ, ਮੈਂ ਆਵਾਂਗਾ। ਸੰਗਤ ਜੀ, ਪਰ ਸੱਪ ਨੂੰ ਦੇਖ ਕੇ ਤਾਂ ਸਭ ਡਰ ਹੀ ਜਾਂਦੇ ਨੇ, ਸਭ ਨੂੰ ਆਪਣੀ ਜਾਨ ਪਿਆਰੀ ਹੁੰਦੀ, ਚਾਹੇ ਉਹ ਬੱਚਾ, ਚਾਹੇ ਵੱਡਾ, ਚਾਹੇ ਬਜ਼ੁਰਗ ਕਿਉਂ ਨਾ ਹੋਵੇ। ਸੰਗਤ ਜੀ, ਹਲਕਾ ਬਰਾਊਨ ਕਲਰ ਦਾ ਸੱਪ ਸੀ, ਉੱਚੀਆਂ ਉੱਚੀਆਂ ਛਲਾਂਗਾਂ ਮਾਰ ਰਿਹਾ ਸੀ। ਫਿਰ ਮੇਰੀ ਮੰਮੀ ਨੇ ਸੱਪ ਦੇ ਉੱਤੇ ਕੱਚੀ ਲੱਸੀ ਪਾਈ, ਤਾਂ ਜਾ ਕੇ ਸੱਪ ਬਾਹਰ ਨਿਕਲਿਆ। ਫਿਰ ਸੱਪ ਨੂੰ ਅਸੀਂ ਜੰਗਲ ਵਾਲੀ ਸਾਈਡ ਚੱਕ ਕੇ ਮੇਰੇ ਜੀਜੂ ਨੇ ਸੱਟਤਾ, ਕਿਉਂਕਿ ਤਾਂ ਸੱਟਿਆ। ਸੰਗਤ ਜੀ, ਸਭ ਦੀ ਜਾਨ ਪਿਆਰੀ ਹੁੰਦੀ ਹੈ, ਪਰ ਗੁਰੂ ਜੀ ਨੇ ਦਰਸ਼ਨ ਸਾਨੂੰ ਬਹੁਤ ਪਿਆਰੇ ਦਿੱਤੇ ਨੇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੇਰੀ ਮੰਮੀ ਦਰਸ਼ਨ ਉਹ ਗਾ ਰਹੀ ਸੀ ਸੰਗਤ ਜੀ, ਸ਼ਬਦ ਗਾ ਰਹੀ ਸੀ, ਗੁਰੂ ਜੀ ਦਰਸ਼ਨ ਦਿਓ। ਸੰਗਤ ਜੀ, ਗੁਰੂ ਜੀ ਸੱਪ ਦੇ ਰੂਪ 'ਚ ਸਾਡੇ ਘਰ ਆਏ ਨੇ। ਹਲਕਾ ਬਰਾਊਨ ਕਲਰ ਦਾ ਸੱਪ ਸੀ ਤੇ ਉੱਤੇ ਔਰੇਂਜ ਕਲਰ ਦੀ ਤਿਤਲੀ ਘੁੰਮ ਰਹੀ ਸੀ। ਸੰਗਤ ਜੀ, ਗੁਰੂ ਜੀ ਨਾਲ ਅਸੀਂ ਡਾਇਰੈਕਟ ਕਨੈਕਸ਼ਨ ਬਣਾਇਆ ਸੀ। ਗੁਰੂ ਜੀ ਸਾਨੂੰ ਰੋਜ਼ ਕਹਿੰਦੇ ਸੀ, ਡਾਇਰੈਕਟ ਕਨੈਕਸ਼ਨ ਬਣਾਓ, ਡਾਇਰੈਕਟ ਕਨੈਕਸ਼ਨ ਬਣਾਓ, ਮੇਰੇ ਨਾਲ ਆਪਣੀ ਤਾਰ ਜੋੜੋ। ਜੋ ਨਹੀਂ ਮਿਲਿਆ ਉਹਦਾ ਸ਼ੁਕਰ ਕਰੋ, ਜੋ ਮਿਲਿਆ ਉਹਦਾ ਵੀ ਸ਼ੁਕਰ ਕਰੋ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦਾ ਮੈਸੇਜ ਆਉਂਦਾ, ਸੰਗਤ ਜੀ, ਤੂੰ ਨਹੀਂ ਹਾਰੇਗਾ, ਜਾ ਮੇਰਾ ਆਸ਼ੀਰਵਾਦ ਤੇਰੇ ਨਾਲ। ਸੰਗਤ ਜੀ, ਮੈਂ ਜਿੱਥੇ ਵੀ ਜਾਂਦੀ ਹਾਂ, ਗੁਰੂ ਜੀ ਹਮੇਸ਼ਾ ਮੇਰੇ ਨਾਲ ਹੁੰਦੇ ਨੇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅਗਰ ਸਤਸੰਗ ਵਧੀਆ ਲੱਗੇ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅਗਰ ਸਤਸੰਗ ਕਰਦੇ ਸਮੇਂ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਤੇ ਮਾਫ਼ ਕਰਨਾ। ਜੈ ਗੁਰੂ ਜੀ। ਸੰਗਤ ਜੀ, ਗੁਰੂ ਜੀ ਨੇ ਸਾਨੂੰ ਇਹ ਵੀ ਕਿਹਾ ਸੀ, ਤੇਰੇ ਘਰ ਜਲਦੀ ਸ਼ਹਿਦ ਵਰਸ਼ਾ ਹੋਣ ਵਾਲੀ ਹੈ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਇਹ ਮੇਰਾ ਚੌਥਾ ਸ਼ੁਕਰਾਨਾ ਸਤਸੰਗ ਹੈ। ਗੁਰੂ ਜੀ ਦੀ ਕਿਰਪਾ ਨਾਲ ਮੈਂ ਆਪਣੀ ਲਾਈਫ ਵਿੱਚ ਬਹੁਤ ਖੁਸ਼ੀ ਹਾਂ। ਮੇਰੀ ਲਾਈਫ ਵਿੱਚ ਬਹੁਤ ਚੇਂਜਸ ਆ ਗਏ ਨੇ। ਮੈਂ ਜਿਸ ਜਿਸ ਚੀਜ਼ਾਂ ਤੋਂ ਦੁਖੀ ਸੀ, ਉਹ ਚੀਜ਼ਾਂ ਹੌਲੀ ਹੌਲੀ ਘਟਦੀਆਂ ਜਾ ਰਹੀਆਂ ਹਨ। ਬਸ ਗੁਰੂ ਜੀ ਅੱਗੇ ਵੀ ਮੇਰੇ ਬੱਚਿਆਂ ਤੇ ਤੇ ਮੇਰੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਮੇਰੇ ਘਰ ਵਾਲੇ ਤੇ ਮਿਹਰ ਭਰਿਆ ਹੱਥ ਰੱਖਣ। ਬਹੁਤ ਕੁਛ ਮੇਰੀ ਲਾਈਫ ਵਿੱਚ ਸੁਧਰ ਗਿਆ ਹੈ ਔਰ ਮੈਨੂੰ ਉਮੀਦ ਹੈ ਕਿ ਗੁਰੂ ਜੀ ਦਾ ਆਸ਼ੀਰਵਾਦ ਮੇਰੇ ਨਾਲ ਐਵੇਂ ਹੀ ਰਹੇਗਾ। ਹਾਂ, ਮੈਂ ਸ਼ੁਕਰਾਨਾ ਸਤਸੰਗ ਕਰਨ ਵਿੱਚ ਬਹੁਤ ਲੇਟ ਹੋ ਗਈ ਹਾਂ, ਇਸ ਲਈ ਸੌਰੀ ਗੁਰੂ ਜੀ। ਮੈਂ ਅੱਗੇ ਤੋਂ ਕੋਸ਼ਿਸ਼ ਕਰਿਆ ਕਰਾਂਗੀ ਕਿ ਮੈਂ ਜਲਦੀ ਤੋਂ ਜਲਦੀ ਆਪਣੇ ਸ਼ੁਕਰਾਨਾ ਸਤਸੰਗ ਸ਼ੇਅਰ ਕਰਾਂ। ਮੇਰੀ ਲਾਈਫ ਵਿੱਚ ਬਹੁਤ ਛੋਟੇ ਛੋਟੇ ਐਸੇ ਇਨਸੀਡੈਂਟਸ ਹੋ ਰਹੇ ਨੇ ਜਿਸ ਕਰਕੇ ਮੈਨੂੰ ਪਤਾ ਲੱਗਦਾ ਹੈ ਕਿ ਗੁਰੂ ਜੀ ਦੀ ਮੇਰੀ ਲਾਈਫ ਵਿੱਚ ਕੀ ਕੀ ਇੰਪੋਰਟੈਂਸ ਹੈ ਤੇ ਉਹਨਾਂ ਦੀ ਮੇਰੀ ਲਾਈਫ ਵਿੱਚ ਹਰ ਟਾਈਮ ਪ੍ਰੈਜ਼ੈਂਸ ਹੈਗੀ ਹੈ। ਗੁਰੂ ਜੀ ਦੀ ਕਿਰਪਾ ਨਾਲ ਮੇਰੇ ਹਸਬੈਂਡ ਬਹੁਤ ਜ਼ਿਆਦਾ ਸੁਧਰ ਗਏ ਨੇ। ਹੁਣ ਉਹ ਮੇਰੇ ਨਾਲ ਗੱਲਬਾਤ ਪ੍ਰੋਪਰ ਕਰਨ ਲੱਗੇ ਨੇ। ਪਹਿਲੇ ਤਾਂ ਉਹਨਾਂ ਕੋਲ ਮੇਰੇ ਲਈ ਟਾਈਮ ਬਿਲਕੁਲ ਹੀ ਨਹੀਂ ਹੁੰਦਾ ਸੀ, ਬਟ ਉਹ ਹੁਣ ਕਾਫੀ ਹੱਦ ਤੱਕ ਸਮਝ ਗਏ ਨੇ ਕਿ ਆਪਣਾ ਪਰਿਵਾਰ ਤੇ ਆਪਣੇ ਬੱਚੇ ਜ਼ਿਆਦਾ ਜ਼ਰੂਰੀ ਨੇ। ਬਸ ਗੁਰੂ ਜੀ, ਮੇਰੀ ਦੋਨੋਂ ਬੇਟੀਆਂ ਵੀ ਬਹੁਤ ਯਕੀਨ ਕਰਦੀਆਂ ਨੇ ਗੁਰੂ ਜੀ ਤੇ। ਉਹ ਹਮੇਸ਼ਾ ਕਹਿੰਦੀਆਂ ਨੇ ਵੀ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਜਦੋਂ ਵੀ ਉਹ ਬਟਰਫਲਾਈ ਨੂੰ ਦੇਖਦੀਆਂ ਨੇ, ਉਹ ਬਹੁਤ ਖੁਸ਼ ਹੁੰਦੀਆਂ ਨੇ। ਉਹਨਾਂ ਨੂੰ ਹੁੰਦਾ ਕਿ ਗੁਰੂ ਜੀ ਸਾਡੇ ਨਾਲ ਆ ਰਹੇ ਨੇ, ਸਾਡੇ ਨਾਲ ਜਾ ਰਹੇ ਨੇ। ਉਹਨਾਂ ਦੇ ਵਿਸ਼ਵਾਸ ਨੂੰ ਦੇਖ ਕੇ ਮੇਰਾ ਵਿਸ਼ਵਾਸ ਹੋਰ ਵੀ ਪੱਕਾ ਹੋ ਜਾਂਦਾ ਹੈ। ਮੇਰੀ ਬੇਟੀਆਂ ਗੁਰੂ ਜੀ ਨੂੰ ਬਹੁਤ ਮੰਨਦੀਆਂ ਹਨ। ਮੇਰੀ ਵੱਡੀ ਬੇਟੀ ਨੇ ਗੁਰੂ ਜੀ ਦਾ ਲੋਕੇਟ ਵੀ ਗਲੇ 'ਚ ਪਾਇਆ ਹੋਇਆ ਹੈ, ਬਟ ਉਸਦਾ ਲੋਕੇਟ ਕਿੱਥੇ ਗਿਰ ਗਿਆ ਅੱਜ ਸਵੇਰੇ। ਪਰ ਮੈਨੂੰ ਬਹੁਤ ਹੋ ਗਿਆ ਕਿ ਗੁਰੂ ਜੀ ਦਾ ਲੋਕੇਟ ਗੁੰਮ ਗਿਆ। ਪਰ ਮੇਰੇ ਮੰਮੀ ਨੇ ਦੱਸਿਆ ਕਿ ਅਗਰ ਐਵੇਂ ਲੋਕੇਟ ਗੁੰਮਿਆ, ਪਤਾ ਨਹੀਂ ਕੀ ਸੰਕਟ ਸੀ ਜੋ ਗੁਰੂ ਜੀ ਨੇ ਆਪਣੇ ਉੱਤੇ ਲੈ ਲਿਆ। ਸੋ ਕੋਈ ਨਹੀਂ, ਇਹਦੇ 'ਚ ਵੀ ਗੁਰੂ ਜੀ ਦੀ ਰਜ਼ਾ ਹੈ। ਪਰ ਉਹ ਲੋਕੇਟ ਮੈਨੂੰ ਦੁਪਹਿਰ ਵੇਲੇ ਮਿਲ ਵੀ ਗਿਆ, ਆਪਣੇ ਆਪ ਹੀ ਮੇਰੀ ਅੱਖਾਂ ਦੇ ਅੱਗੇ ਆ ਗਿਆ। Thank you Guru ji, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਇਸੇ ਤਰ੍ਹਾਂ ਮੇਰੀ ਲਾਈਫ ਵਿੱਚ ਤੁਸੀਂ ਆਪਣਾ ਆਸ਼ੀਰਵਾਦ ਬਣਾਏ ਰੱਖਣਾ, ਆਪਣੀ ਪ੍ਰੈਜ਼ੈਂਸ ਬਣਾਏ ਰੱਖਣਾ। ਬਸ ਮੇਰੇ ਬੱਚਿਆਂ ਦਾ ਵੀ ਫਿਊਚਰ ਬ੍ਰਾਈਟ ਹੋਵੇ। ਬਸ ਮੈਂ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੇਰੀ ਮਦਦ ਕਰੋ ਗੁਰੂ ਜੀ ਉਹਦੇ ਵਿੱਚ, ਤਾਂ ਕਿ ਮੇਰੇ ਬੱਚੇ ਮੈਨੂੰ ਗਲਤ ਨਾ ਸਮਝਣ, ਕਿਉਂਕਿ ਜਦੋਂ ਕੋਈ ਅੱਛੀ ਗੱਲ ਸਮਝਾਉਣ ਲੱਗਦਾ ਹੈ ਤਾਂ ਹਮੇਸ਼ਾ ਅਕਸਰ ਸਮਝਣ ਵਾਲੇ ਨੂੰ ਲੱਗਦਾ ਹੈ ਕਿ ਮੇਰੇ ਲਈ ਸਹੀ ਨਹੀਂ ਹੈ, ਮੈਨੂੰ ਡਾਂਟ ਰਹੇ ਨੇ। ਬਸ ਮੇਰੇ ਬੱਚਿਆਂ ਤੇ ਮੇਰੇ 'ਚ ਮਿਸਅੰਡਰਸਟੈਂਡਿੰਗ ਨਾ ਹੋਵੇ, ਸਾਡੀ ਅੰਡਰਸਟੈਂਡਿੰਗ ਬਣੀ ਰਹੇ। ਤੇ ਬਸ ਗੁਰੂ ਜੀ ਆਪਣੀ ਕਿਰਪਾ ਬਣਾਏ ਰੱਖਣਾ ਤੇ ਮੈਂ ਜਲਦੀ ਤੋਂ ਜਲਦੀ ਆਪਣੇ ਸਤਸੰਗ ਸ਼ੇਅਰ ਕਰਦੀ ਰਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।